ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਿਰੀਏ ਵਾਲਾ, ਸਿਰੀਏ ਵਾਲਾ ਪਿੰਡ ਬਠਿੰਡੇ ਜ਼ਿਲ੍ਹੇ ਦਾ, ਨੇੜੇ ਭਗਤਾ ਭਾਈ ਦੇ ਰਹਿ ਜਾਂਦਾ ਹੈ। ਬਾਜੇਖਾਨੇ ਤੋਂ ਭਗਤਾ ਬਰਨਾਲੇ ਵਾਲੀ ਜਿਹੜੀ ਸੜਕ ਆ ਉਹਦੇ ਤੇ ਇਹ ਤੀਜਾ ਪਿੰਡ ਆਉਂਦਾ ਹੈ ਬਾਜੇਖਾਨੇ ਤੋਂ ਬਾਅਦ ਚ, ਕਿਉਂਕਿ ਸੰਨ ਚ ਇੱਕ ਪਿੰਡ ਡੋਡ ਜਿਹੜਾ ਉਹ ਮੇਨ ਸੜਕ ਤੇ ਹੈ ਤੇ ਉਦੋਂ ਬਾਅਦ ਸਿਰੀਏ ਵਾਲਾ ਆਊਗਾ। ਨਾਲ ਦਾ ਪਿੰਡ ਸੁਖਾਨੰਦ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਮੇਰੀ ਇਹ ਪਹਿਲੀ ਵੀਡੀਓ ਇਹਨਾਂ ਕੋਲੋਂ ਹੈ। ਇੱਕ ਬਹੁਤ ਚੰਗੇ ਕੱਦ ਕਾਠ ਦੀ ਫੁੱਲ ਵਜਨ ਵਾਲੀ ਤੁਹਾਨੂੰ ਗਾਂ ਦਿਖਾ ਰਿਹਾ। ਇਹ ਗੱਭਣ ਹੈ, ਚੰਗਾ ਦੁੱਧ ਬਾਈ ਜਿਹੜੀ ਦੱਸਦੇ ਨੇ ਪਿਛਲੇ ਸੂਏ 'ਚ ਦਿੱਤਾ। ਬਾਕੀ ਡਿਟੇਲ ਸਾਰੀ ਆਪਾਂ ਵੀਰ ਤੋਂ ਹੀ ਪੁੱਛਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹ ਗਾਂ ਪਸੰਦ ਆ ਜੂਗੀ ਉਹ ਵੀਰ ਤਸੱਲੀ ਕਰ ਸਕਦਾ ਹੈ, ਆ ਕੇ ਪਸ਼ੂ ਨੂੰ ਦੇਖਣਾ ਤੁਹਾਡਾ ਹੱਕ ਹੈ। ਜੇ ਸ਼ੁਰੂ 'ਚ ਦੋਸਤੋ ਇਹਦੇ ਆਪਾਂ ਥਣ ਹਵਾਨੇ ਬਾਰੇ ਗੱਲ ਕਰੀਏ ਤਾਂ ਬਿਲਕੁਲ ਇੱਕੋ ਜਿਹਾ ਹਵਾਨਾ ਹੈ ਚਾਰੇ ਪਾਸਿਆਂ ਤੋਂ, ਤੇ ਦੂਜਾ ਇਹਦੇ ਥਣ ਜਿਹੜੇ ਉਹ ਹੱਥੀਂ ਚੁਆਈ ਵਾਲੇ ਵੀ ਹੈ। ਪਰ ਦੁੱਧ ਚੰਗੇ ਵਾਲੀ ਗਾਂ ਤਾਂ ਮਿਲਕਿੰਗ ਮਸ਼ੀਨ ਤੁਸੀਂ ਇਹਦੇ ਲਾ ਸਕਦੇ ਹੋ। ਵੈਸੇ ਜੇ ਕੋਈ ਵੀਰ ਦੋਨੇ ਪਾਸੇ ਚੁਆਈ ਕਰਨ ਦਾ ਚਾਹਵਾਨ ਹੈ ਤਾਂ ਇਦਾਂ ਦੀ ਗਾਂ ਤੁਸੀਂ ਵਧੀਆ ਤਰੀਕੇ ਨਾਲ ਚੋ ਸਕਦੇ ਹੋ, ਕਿਉਂਕਿ ਥਣ ਦਾ ਸਾਈਜ਼ ਪੂਰਾ ਵਧੀਆ ਹੱਥੀਂ ਚੁਆਈ ਵਾਲਾ ਹੈ। ਹਵਾਨੇ ਤੇ ਨਾੜਾਂ ਵੀ ਚੰਗੀਆਂ ਕੱਢਦੀ ਆਉਂਦੀ ਹੈ। ਸਟਰਕਚਰ ਗਾਂ ਦਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਰਹੇ ਹੋ, ਕਾਫੀ ਉੱਚੀ ਲੰਬੀ ਇਹ ਗਾਂ ਫੋਰ ਸੇਲ ਹੈ। ਆਓ ਡਿਟੇਲ ਪੁੱਛੀਏ ਫਿਰ ਇਹਨੂੰ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਬਾਈ।
ਨਾਮ ਜਸਵਿੰਦਰ ਸਿੰਘ ਜੀ।
ਜਸਵਿੰਦਰ ਬਾਈ, ਅੱਜ ਜਿਹੜੀ ਇਹ ਗਾਂ ਆਪਾਂ ਵੇਚਣ ਲੱਗੇ ਹੋ ਕਿੰਨਵਾਂ ਸੂਆ ਸੂਗੀ?
ਸੂਆ ਜੀ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ ਬਾਈ ਸੂਣ ਚ?
ਦਿਨ ਲੈ ਜੂ ਜੀ 15 ਦਿਨ ਲੈ ਜੂਗੀ।
ਹਜੇ 15 ਦਿਨ ਲੈ ਜੂਗੀ ਅੰਦਾਜ਼ਾ।
ਹਾਂਜੀ ਹਾਂਜੀ।
ਦੁੱਧ ਦਾ ਕੀ ਰਿਕਾਰਡ ਹੈ ਪਿਛਲੇ ਸੂਏ ਦਾ?
ਦੁੱਧ ਦੀ 40 ਪਲੱਸ ਦੱਸਿਆ ਜੀ ਮਾਲਕਾਂ ਨੇ।
40 ਪਲੱਸ ਦੱਸਿਆ ਜਿਹਨੇ ਦਿੱਤਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ, ਸੀਮਨ ਦੀ ਜੇ ਡਿਟੇਲ ਦੀ ਗੱਲ ਕਰੀਏ, ਹੈ ਧਿਆਨ ਚ?
ਇਹ ਸੀਮਨ ਜੈਬਰਾ ਦੀ ਇਹ ਆਪ ਆ ਜੀ, ਤੇ ਆਪਣਾ ABS 6 ਦਾ ਟੀਕਾ ਲੱਗਿਆ ਵੀ ਹੈ ਜੀ।
ਜੈਬਰਾ ਦੀ ਆਪ ਹੈ ਦੋਸਤੋ ਮੈਂ ਥੋੜੀ ਡਿਟੇਲ, ਕਿਉਂਕਿ ਮੈਨੂੰ ਪਤਾ ਸੀ ਵੀ ਬਾਈ ਭੁੱਲ ਸਕਦਾ। ਜੈਬਰਾ ਦੀ ਆਪ ਹੈ, ABS ਰੋਡੀਓ 66 ਸੀਮਨ ਲੱਗਾ, ABS ਬੁੱਲ ਦਾ ਸੀਮਨ ਲੱਗਾ। ਇਹ ਡਿਟੇਲ ਜਿਹੜੀ ਪਰਚੀ ਮੇਰੇ ਹੱਥ ਦੇ ਵਿੱਚ ਹੈ, ਇਹ ਬਾਈ ਹੋਰਾਂ ਨੇ ਮੈਨੂੰ ਫੜਾਈ ਹੈ। ਸੋ 40 ਪਲੱਸ ਇਹਨੇ ਪਹਿਲੇ ਸੂਏ 'ਚ ਹੀ ਬਾਈ ਕਹਿੰਦਾ ਵੀ ਦੁੱਧ ਦਿੱਤਾ ਹੈ, ਕਿ ਸੂਆ ਦੂਜਾ। ਬਾਕੀ ਜਾਣਕਾਰੀ ਸਾਰੀ ਤੁਹਾਨੂੰ ਦੇ ਦਿਆਂਗੇ ਤੇ ਤੁਸੀਂ ਆਪ ਸਮਝੋਗੇ ਪਸ਼ੂ ਤੁਹਾਨੂੰ ਕਿੱਦਾਂ ਦਾ ਲੱਗਦਾ। ਅੱਛਾ ਬਾਈ, ਕੀਮਤ ਕੀ ਕਰਦੇ ਹੋ, ਰੇਟ ਕੀ ਰੱਖਦੇ ਹੋ ਇਹਦਾ?
ਰੇਟ 190 ਹੈ ਜੀ।
1,90,000 ਰੁਪਏ ਦਾ ਰੇਟ ਬਾਈ ਜੀ ਹੋਰਾਂ ਨੇ ਰੱਖਿਆ। ਤੋਰ ਕੇ ਤੁਹਾਨੂੰ ਦਿਖਾਣੇ, ਖੋਲੀ ਬਾਈ। ਸੋ ਢਾਂਚੇ ਬਾਰੇ ਤਾਂ ਮੈਂ ਸ਼ੁਰੂ 'ਚ ਹੀ ਕਮੈਂਟ ਕਰਤਾ ਸੀ ਦੋਸਤੋ ਵੀ ਬਹੁਤ ਸੋਹਣੀ ਗਾਂ ਇਹ ਸਟਰਕਚਰ ਦੀ। 1,90,000 ਰੇਟ ਹੈ, ਹਜੇ 15 ਦਿਨਾਂ ਦੀ ਕੱਚੀ ਦਿਨਾਂ ਦੇ ਹਿਸਾਬ ਤੇ ਹੈ। ਬਾਕੀ ਪਸ਼ੂ ਗਰਮੀ ਦੀ ਰੁੱਤ ਅੱਗੇ ਪਿੱਛੇ ਹੋ ਸਕਦਾ ਹੁੰਦਾ ਕੋਈ 2-4 ਦਿਨ, ਪਰ ਹਜੇ ਕੱਚੀ ਗਾਂ ਦੱਸਦੀ ਹੈ ਵੀ ਦਿਨ ਹਜੇ ਲਊਗੀ। ਬੜਾ ਚੰਗਾ ਸਟਰਕਚਰ ਤੁਸੀਂ ਇਹਦਾ ਦੇਖ ਸਕਦੇ ਹੋ। ਮੇਨ ਚੰਗੇ ਦੁੱਧ ਦੇ ਨਾਲ ਨਾਲ ਢਾਂਚੇ ਦੀ ਬਣਾਵਟ ਦੇਖੋ, ਇਹਦੀਆਂ ਲੱਤਾਂ ਵਗੈਰਾ ਸਿੱਧੀਆਂ ਤੇ ਤੋਰ ਵੀ ਸੋਹਣੀ ਹੈ। ਲਿਆ ਬਾਈ ਕਮਾਲਾ।
ਥਣ ਬਿਲਕੁਲ ਹੱਥੀਂ ਚਵਾਈ ਵਾਲੇ ਆ ਦੋਸਤੋ। ਜੈਬਰਾ ਬੁੱਲ ਹੈ ਕੋਈ, ਉਹਦੀ ਇਹ ਆਪ ਵੈੜ ਤੇ ਅੱਗੇ ਰੋਡੀਓ ਬੁੱਲ ABS ਵੱਲੋਂ ਆਉਂਦਾ ਤੇ ਉਹਦਾ 66 ਸੀਮਨ ਲੱਗਾ, ਮਤਲਬ ਆ ਸਹੀ ਹੈ ਵੀ ਇਹ ਵੱਛੀ ਦੇਊਗੀ।
ਲੈ।
ਇੱਥੇ ਘੁਮਾ ਲਾ ਫੇਰ ਬਈ ਮਾੜੀ।
ਲੈ।
ਦੋਨਾਂ ਪਾਸਿਓਂ ਹਵਾਨੇ ਤੇ ਨਾੜਾਂ ਤੁਹਾਨੂੰ ਪ੍ਰੋਪਰ ਨਜ਼ਰ ਆਉਣਗੀਆਂ। ਬਾਕੀ ਢਾਂਚਾ ਤਾਂ ਮੈਂ ਪਹਿਲਾਂ ਹੀ ਦੱਸ ਰਿਹਾ ਦੋਸਤੋ, ਇਹਦੀ ਤੋਰ ਤੂਰ ਤੁਸੀਂ ਵੈੜ ਦੀ ਦੇਖ ਸਕਦੇ ਹੋ, ਕਾਫੀ ਚੰਗੀ ਤੋਰੇ ਦੀ ਇਹ ਹੈਗੀ ਹੈ। ਲਿਆ ਘੁਮਾ ਲਾ ਵੀਰੇ, ਦੂਜੇ ਹੱਥ ਘੁਮਾਈ, ਪਰਲੇ ਹੱਥ ਬਈ। ਸੋ ਹਵਾਨਾ ਵੀ ਦੋਸਤੋ ਕਾਫੀ ਚੰਗਾ ਇਸ ਗਾਂ ਨੇ ਤਿਆਰ ਕਰਨਾ, ਹਜੇ ਕੱਚੀ ਦਿਸਦੀ ਹੈ ਪਰ ਹੁਣ ਵੀ ਹਵਾਨੇ ਦਾ ਰੁੱਖ ਸੋਹਣਾ। ਸਮਝ ਆਊਗੀ ਜੇ ਕੋਈ ਵੀਰ ਚੰਗੀ ਪੇਮੈਂਟ ਇਨਵੈਸਟ ਕਰਨੀ ਚਾਹੁੰਦਾ ਤਾਂ ਕਿ ਗਾਂ ਦੇਖਿਓ ਜੇ, ਕਿਉਂਕਿ ਸੋਹਣੇ ਦੁੱਧ ਵਾਲੀ ਇਹ ਗਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਫੇਰ ਇਹਦਾ ਤੁਸੀਂ ਸਟਰਕਚਰ ਦੇਖ ਸਕਦੇ ਹੋ। ਇਹ ਇਹਦਾ ਦੋਸਤੋ ਥਣ ਤੇ ਹਵਾਨਾ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ, ਇਧਰੋਂ ਵੀ ਥਣ ਤੁਸੀਂ ਦੇਖ ਸਕਦੇ ਹੋ। ਇਸ ਸਾਈਡ ਤੋਂ ਜੇ ਆਪਾਂ ਹਵਾਨੇ ਦੀ ਗੱਲ ਕਰਦੇ ਹਾਂ ਤੇ ਇਧਰ ਵੀ ਨਾੜਾਂ ਤੁਹਾਨੂੰ ਉਸੇ ਤਰ੍ਹਾਂ ਹੀ ਦਿਸਣਗੀਆਂ। ਸੋ ਇਹ ਰੁੱਖ ਆ ਦੋਸਤੋ ਇਸ ਗਾਂ ਦਾ ਤੇ ਇੱਕ ਹੀ ਨਗ ਅੱਜ ਦੀ ਵੀਡੀਓ ਦਾ। ਧੰਨਵਾਦ ਵੀਡੀਓ ਦੇਖਣ ਵਾਸਤੇ। ਜਿਹਨੂੰ ਗਾਂ ਜੱਚਦੀ ਹੈ ਤਾਂ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਹੈ, ਕਾਲ ਤੁਸੀਂ ਇਸੇ ਨੰਬਰ ਤੇ ਕਰਨੀ ਹੈ, ਬਾਕੀ ਪਾਸ ਪਸ਼ੂ ਨੂੰ ਆ ਕੇ ਕਰਨਾ ਤੁਹਾਡਾ ਹੱਕ ਹੈ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।